ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਫਾਸਟੈਗ ਖਾਤੇ ਵਿੱਚੋਂ ਕਿਵੇਂ ਚਾਲੂ ਕੀਤਾ ਜਾਵੇਗਾ 3000 ਰੁਪਏ ਵਾਲਾ ਸਾਲਾਨਾ ਪਾਸ, ਜਾਣੋ ਹਰ ਜਾਣਕਾਰੀ। ਰਾਸ਼ਟਰੀ ਰਾਜਮਾਰਗ ਦੇ ਲੋਕਾਂ ਦੀ ਯਾਤਰਾ ਨੂੰ ਆਸਾਨ ਬਣਾਉਣ ਲਈ ਸੜਕ ਆਵਾਜਾਈ ਦੇ ਰਾਜਮਾਰਗ ਮੰਤਰਾਲੇ ਨੇ ਫਾਸਟੈਗ ਸਾਲਾਨਾ ਪਾਸ ਪੇਸ਼ ਕੀਤਾ ਹੈ। ਇਹ ਪਾਸ ਸਿਰਫ 3000 ਰੁਪਏ ਵਿੱਚ 200 ਯਾਤਰਾਵਾਂ ਪ੍ਰਦਾਨ ਕਰੇਗਾ, ਯਾਨੀ ਕਿ ਹਰੇਕ ਯਾਤਰਾ ਤੇ ਸਿਰਫ 15 ਰੁਪਏ ਖਰਚ ਹੋਣਗੇ। ਇਹ ਪ੍ਰਣਾਲੀ ਯਾਤਰੀ ਵਾਹਨਾਂ ਲਈ ਲਾਗੂ ਹੋਵੇਗੀ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕਿਹਾ ਹੈ ਕਿ ਨਵੀਂ ਯੋਜਨਾ 15 ਅਗਸਤ 2025 ਤੋਂ ਲਾਗੂ ਹੋ ਜਾਵੇਗੀ। ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਜਾਣਕਾਰੀ ਸਾਂਝੀ ਕਰਦੇ ਹੋਏ ਨਿਤਿਨ ਗਡਕਰੀ ਨੇ ਕਿਹਾ ਹੈ ਕਿ ਐਕਟੀਵੇਸ਼ਨ ਲਿੰਕ ਜਲਦੀ ਹੀ ਰਾਜਮਾਰਗ ਐਪ NHAI ਅਤੇ ਮੋਰਥ ਦੀ ਅਧਿਕਾਰਤ ਵੈਬਸਾਈਟ ਤੇ ਉਪਲਬਧ ਕਰਵਾਈ ਜਾਵੇਗੀ। NHAI ਦਾ ਅਰਥ ਹੈ ਕਿ ਰਾਸ਼ਟਰੀ ਰਾਜਮਾਰਗ ਅਥਾਰਟੀ ਅਤੇ ਮੋਰਥ ਦਾ ਅਰਥ ਹੈ ਕਿ ਸੜਕ ਆਵਾਜਾਈ ਦੇ ਰਾਜਮਾਰਗ ਮੰਤਰਾਲੇ, ਜਿਸ ਦਾ ਉਦੇਸ਼ ਸਾਲਾਨਾ ਪਾਸ ਦੇ ਲੋਕਾਂ ਦੇ ਆਮਦਨ ਬਚਾਉਂਦਾ ਹੈ ਅਤੇ ਇਹ ਉਹਨਾਂ ਲੋਕਾਂ ਲਈ ਵਧੇਰੇ ਲਾਭਦਾਇਕ ਹੈ ਜੋ ਅਕਸਰ ਰਾਸ਼ਟਰੀ ਰਾਜਮਾਰਗ ਤੇ ਯਾਤਰਾ ਕਰਦੇ ਹਨ। ਇਹ ਪਾਸ ਪੈਸੇ ਦੇ ਨਾਲ ਨਾਲ ਸਮੇਂ ਦੀ ਵੀ ਬੱਚਤ ਕਰੇਗਾ। ਫਾਸਟੈਗ ਤੇ ਇੱਕ ਸਰਗਰਮ ਸਾਲਾਨਾ ਪਾਸ NH ਅਤੇ NE toll plaza ਤੇ ਹਰੇਕ ਯਾਤਰਾ ਉਪਭੋਗਤਾ ਲਈ ਇੱਕ ਸਾਲ ਜਾਂ 200 ਯਾਤਰਾਵਾਂ ਲਈ ਕਾਰ, ਜੀਪ, ਵੈਨ ਦੀ ਮੁਫਤ ਯਾਤਰਾ ਦੀ ਆਗਿਆ ਦਿੰਦਾ ਹੈ। ਸਾਲਾਨਾ ਪਾਸ 15 ਅਗਸਤ 2025 ਤੋਂ ਉਪਲਬਧ ਹੋ ਜਾਵੇਗਾ। ਮੌਜੂਦਾ ਖਾਤੇ ਵਿੱਚ ਫਾਸਟੈਗ ਪਾਸ ਕਿਵੇਂ ਕਿਰਿਆਸ਼ੀਲ ਹੋਵੇਗਾ? ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।